ਲਓ ਜੀ, ਹੁਣ Farmtrac ਸੱਠ।
ਇਹ ਜਿਵੇਂ ਤੁਸੀਂ ਕਹਿੰਦੇ ਸਾਡੇ ਸਾਰੇ ਵੱਡੇ ਮੁੱਲ ਵਾਲੇ ਉੱਚੀਆਂ ਕੰਡੀਸ਼ਨਾਂ ਦੇ ਆ, ਇਹ ਥੋੜੇ ਮੁੱਲ ਵਾਲਾ ਟਰੈਕਟਰ ਆ ਗਿਆ ਛੋਟੇ ਜ਼ਿਮੀਂਦਾਰ ਵਾਸਤੇ।
ਜੀ ਬਾਈ। ਜੀ ਬਾਈ ਜੀ।
ਸਤਾਨਵੇਂ ਮਾਡਲ ਆ ਇਹ, ਡਬਲ ਕਲੱਚ ਜਾ, ਡਬਲ ਕਲੱਚ ਆ, ਪੰਜਾਬ ਨੰਬਰ ਆ ਟਰੈਕਟਰ ਦਾ।
ਠੀਕ ਹੈ ਬਾਈ ਜੀ। ਜੀ।
ਤੇ ਬਾਕੀ ਟਾਇਰ ਇਹਦੇ ਮੰਨ ਕੇ ਚੱਲ ਵੀ ਅੱਧੇ ਕਹਿ ਲਓ, ਪੰਤਾਲੀ ਪੈਸੇ ਕਹਿ ਲਓ, ਪਚਵੰਜਾ ਕਹਿ ਲਓ, ਅੱਧੇ ਕੁ ਟਾਇਰ ਹੈਗੇ ਆ, ਗੁੱਡੀਅਰ ਦੇ ਸਾਫ ਟਾਇਰ ਆ ਗਏ।
ਜੀ ਜੀ।
ਹਾਂ ਹਾਂ ਹਾਂ
ਲੈ ਵੀ ਬੈਕ ਸਾਈਡ ਤੋਂ ਦਿਖਾ ਦਿੰਨੇ ਆ ਤੁਹਾਨੂੰ।
ਹਾਂ, ਬਾਡੀ ਦਾ ਰੇਜਨ ਵਾਲਾ, ਮਾੜੀ ਮੋਟੀ ਮਗਰਾੜਾ ਮਰੂੜਾਂ ਦੀ ਟਚਿੰਗ ਹੋਈ ਹੋਈ ਹੈਗੀ।
ਜੀ ਬਾਈ।
ਹਾਂ, ਬਾਕੀ ਸਮਾਨ ਸਾਰਾ ਨਾਲ ਆ ਇਹਦੇ, ਛਤਰੀ ਹੈ ਨਹੀਂ ਗੀ।
ਜੀ, ਛਤਰੀ ਹੈ ਜੀ ਇਹਦੀ।
ਹਾਂ ਹਾਂ, ਉਹ ਅੱਡਾਂ ਪੈਰਾਂ ਦਾ ਪੂਰਾ ਚੰਗਾ ਪਿਆ, ਮਗਰੋਂ ਮਗਰੋਂ ਕੰਡੀਸ਼ਨ ਚੈੱਕ ਕਰਾ ਦੇ ਰੇਜਨ ਵਾਲਾ, ਰਿਮ ਰੂਮ ਵਿੱਚੋਂ ਚੈੱਕ ਕਰਵਾ ਦਿਓ।
ਜੀ,
ਬਾਕੀ ਇਹ ਹਾਂ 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 ਹਾਂ, ਮਾਡਲ ਇਹ ਸਤਾਨਵੇਂ, ਡਬਲ ਕਲੱਚ ਆ ਵੈਸੇ ਹੈਂ।
ਸਾਫ ਕੰਡੀਸ਼ਨ ਦੇ ਵਿੱਚ ਪਿਆ ਹੋਇਆ ਟਰੈਕਟਰ ਆ। ਤੇ ਬਾਈ ਜੀ, ਮਾਡਲ ਕਿਹੜਾ ਦੱਸਿਆ ਸੀਗਾ? ਜੀ, ਬਹੁਤ ਸਾਫ ਪਿਆ ਜੀ।
ਹਾਂ ਹਾਂ, ਮਾੜੀ ਮੋਟੀ ਟਚਿੰਗ ਹੋਈ ਪਈ ਹੈ ਇਹਦੀ।
ਜੀ ਜੀ, ਚਲੋ ਫਿਰ ਸਤਾਨਵੇਂ ਮਾਡਲ ਵੀ ਫਿਰ।
ਹਾਂ ਹਾਂ, ਬਾਕੀ ਆਹ ਚੀਜ਼ ਇੰਜਨ ਦੀ ਚੈੱਕ ਕਰਵਾ ਦੇਣਾ, ਇਹ ਸਭ ਕੁਝ ਰੇਜਨ ਵਾਲਾ।
ਜੀ।
ਹਾਂ ਹਾਂ, ਬਾਕੀ ਟਾਇਰਾਂ ਦੀ ਜੇ ਆਪਾਂ ਗੱਲ ਕਰੀਏ, ਮੰਨ ਕੇ ਚੱਲੋ ਵੀ ਅੱਧੇ ਕੁ ਟਾਇਰ ਆ ਗਏ।
ਜੀ ਬਾਈ।
ਹਾਂ ਹਾਂ, ਮੂਹਰਲੇ ਥੋੜੀ ਜਿਹੀ ਖੁਸ਼ਕੀ ਚ ਟਾਇਰ ਮੂਹਰਲੇ ਹੈਗੇ ਸੱਤਰ ਪੈਸੇ, ਗੱਲ ਕਰ ਖੁਸ਼ਕਾ ਥੋੜੇ ਜਿਹੇ।
ਜੀ ਬਾਈ।
ਬਾਕੀ ਹੈ ਇਹ ਡਬਲ ਕਲੱਚ, ਪੰਜਾਬ ਨੰਬਰ।
ਜੀ ਬਾਈ।
ਇਹ ਜੇ ਕਿਸੇ ਨੇ ਛੋਟੇ ਜ਼ਿਮੀਂਦਾਰ ਨੇ ਲੈਣਾ, ਇਹਦਾ ਛੋਟਾ ਜਿਹਾ ਰੇਟ ਤਾਂ ਮੰਨ ਕੇ ਚੱਲੋ ਵੀ ਇੱਕ ਲੱਖ ਅਠੱਤਰ ਹਜ਼ਾਰ ਆ। ਹਾਂ ਨਾ ਤੇ ਇਹ ਟਰੈਕਟਰ ਆਪਾਂ ਦੇ ਦਿਆਂਗੇ ਇੱਕ ਲੱਖ ਤੇ ਸੱਠ ਹਜ਼ਾਰ ਦਾ ਦੇ ਦਿਆਂਗੇ।
ਇੱਕ ਸੱਠ ਦਾ ਜੀ।
ਹਾਂ ਹਾਂ ਹੈਗਾ।
ਜੀ ਜੀ। ਤੇ ਬਾਈ ਜੀ, ਇੰਜਨ ਗੇਅਰ ਪੂਰਾ ਓਕੇ ਕਰਾਇਆ ਹੋਇਆ?
ਹਾਂ, ਇਹ ਗੱਲ ਤੁਹਾਨੂੰ ਦੱਸ ਦਈਏ, ਇੰਜਣ ਗੇਅਰ ਟਰੈਕਟਰ ਦਾ ਰੁਪਈਏ ਚੋਂ ਮੰਨ ਕੇ ਚੱਲੋ ਵੀ ਅੱਸੀ ਪੈਸੇ ਮੰਨ ਕੇ ਉਹ ਹੈ ਨੱਬੇ, ਅੱਸੀ ਤਾਂ ਨਿਕਲੂ ਹੀ ਨਿਕਲੂ।
ਜੀ।
ਜੇ ਅੱਸੀ ਤੋਂ ਪਚੱਤਰ ਵੀ ਨਿਕਲਿਆ ਵੀ ਭਾਵੇਂ ਆਉਣ ਜਾਣ ਦਾ ਤੇਲ ਦਾ ਖਰਚਾ ਲੈ ਲੇ, ਚਲਾਈ ਚਲੂਈ ਪੱਖੋਂ, ਇੰਜਨ ਗੇਅਰ ਪੱਖੋਂ, ਗੇਅਰ ਚ ਆਵਾਜ਼ ਹੋਵੇ, ਉਹਦੀ ਫੁੱਲ ਜ਼ਿੰਮੇਵਾਰੀ ਹੈ।
ਜੀ ਬਾਈ। ਠੀਕ ਹੈ ਜੀ। ਜੀ ਜੀ। ਲੈ ਵੀ ਦਰਸ਼ਕੋ, ਆਪਦੀ ਪੂਰੀ ਫੁੱਲ ਤਸੱਲੀ ਕਰਕੇ ਜਿਹੜਾ ਵੀ ਬਾਈ ਤੋਂ ਟਰੈਕਟਰ ਲੈ ਕੇ ਜਾਣਾ, ਆਪਦੇ ਕਾਗਜ਼ਾਂ ਪੱਤਰਾਂ ਦੀ ਜੇ ਆਪ ਨੂੰ ਨੌਲੇਜ ਹੈਗੀ ਤਾਂ ਵੈਲ ਡਨ ਆ, ਤੇ ਨਹੀਂ ਨਾਲ ਬੰਦੇ ਨੂੰ ਨੌਲੇਜ ਵਾਲੇ ਬੰਦੇ ਨੂੰ ਲੈ ਆਉਣਾ। ਲੈ ਸੋਨੀ ਵੀਰੇ, ਇਹਦੇ ਬਾਰੇ ਦੱਸੋ।
ਇਹ ਦੋ ਹਜ਼ਾਰ ਤਿੰਨ ਮਾਡਲ,
ਨਿਊ ਹੋਲੈਂਡ।
ਪਾਵਰ ਸਟੀਅਰਿੰਗ ਆ ਗਿਆ ਇਹ, ਪਾਵਰ ਸਟੀਅਰਿੰਗ ਆ, ਪੰਜਾਬ ਨੰਬਰ ਆ।
ਜੀ। ਠੀਕ ਹੈ ਜੀ।
ਇਹਦੇ ਮਗਰਾਡਾਂ ਦੀ ਮਾੜੀ ਮੋਟੀ ਟਚਿੰਗ ਹੋਈ ਹੋਈ ਆ, ਜਿਹੜੀ ਸ਼ੋ ਆ ਇਹ ਰੇਟਰ ਦੀ ਰੇਜਨ ਵਾਲਾ, ਬਾਡੀ ਬੁੱਡੀ ਵੀ ਰੇਜਨ ਵਾਲਾ, ਮੰਨ ਕੇ ਚੱਲ ਵੀ ਦਸ ਪਰਸੈਂਟ ਥੱਲਿਓਂ ਬਾਡੀ ਬੁੱਡੀ ਦੀ ਟਚਿੰਗ ਹੋਈ ਹੈਗੀ।
ਓਰੀਜਨਲ ਹੈ ਜੀ, ਠੀਕ। ਠੀਕ ਹੈ ਜੀ।
ਹੈ ਇਹ ਪਾਵਰ ਸਟੀਅਰਿੰਗ ਚ, ਪੰਜਾਬ ਨੰਬਰ ਆ,
ਜੀ ਜੀ। ਤੇ ਬਾਈ ਜੀ, ਕਾਗਜ਼ ਪੱਤਰ ਓਕੇ ਹੈ ਜੀ?
ਕਾਗਜ਼ ਪੱਤਰ ਓਕੇ,
ਠੀਕ ਹੈ ਜੀ। ਲੈ ਵੀ ਦਰਸ਼ਕੋ, ਬੈਕ ਸਾਈਡ ਤੋਂ ਤੁਹਾਨੂੰ ਪਝੱਤਰ ਪਰਸੈਂਟ ਹੈਗੇ ਹੈ ਜੀ।
ਟਾਇਰ ਹੈਗੇ ਆ ਇਹਦੇ ਪਚੱਤਰ ਕੁ ਪੈਸੇ। ਹਾਂ ਹਾਂ, ਪਚੱਤਰ ਪੈਸੇ ਚਾਰੇ ਟਾਇਰ ਹੈਗੇ ਹੈਗੇ ਕੰਪਨੀ ਦੇ।
ਬਿਲਕੁਲ ਜੀ। ਜੀ ਜੀ ਜੀ।
ਹਾਂਜੀ ਹਾਂਜੀ,
ਬੈਕ ਸਾਈਡ ਤੋਂ ਆਪਾਂ ਚੰਗੀ ਤਰ੍ਹਾਂ ਚੈੱਕ ਕਰਾ ਦਿੰਨੇ ਆ ਤਾਂ ਕਿ। ਲਓ ਜੀ।
ਅਸੈਸਰੀ ਸਾਰੀ ਮਗਰੀ ਹੈਗੀ।
ਜੀ ਬਾਈ।
ਹਾਂਜੀ ਹਾਂਜੀ,
ਬਿਲਕੁਲ ਸਾਫ਼ ਪਿਆ ਹੋਇਆ ਸੋਨੀ ਵੀਰੇ।
ਹਾਂ ਹਾਂ, ਡਬਲ, ਬਾਕੀ ਇਹ ਡਬਲ ਕਲੱਚ ਪਾਵਰ ਸਟੀਅਰਿੰਗ ਵਾਲਾ ਟਰੈਕਟਰ ਆ ਗਿਆ ਛੱਤੀ ਤੀਹ, ਦੋ ਹਜ਼ਾਰ ਤਿੰਨ ਮਾਡਲ ਆ ਇਹ।
ਜੀ ਜੀ। ਜੀ।
ਡਿਮਾਂਡ ਦੀ ਜੇ ਗੱਲ ਕਰੀਏ ਆਪਾਂ, ਡਿਮਾਂਡ ਇਹਦੀ ਹੈਗੀ ਆ ਤਿੰਨ ਲੱਖ ਤੇ ਦਸ ਹਜ਼ਾਰ। ਇਹ ਹਾਂ ਨਾ ਤੇ ਇਹ ਟਰੈਕਟਰ ਦੋ ਲੱਖ ਅੱਸੀ ਹਜ਼ਾਰ ਆਪਾਂ ਟਰੈਕਟਰ ਦੇ ਦਿਆਂਗੇ।
ਤਿੰਨ ਦਸ ਜੀ। ਠੀਕ ਹੈ ਜੀ।
ਹਾਂ, ਇਹ ਟਰੈਕਟਰ ਦੀ ਸਰਵਿਸ ਸਰਵਿਸ ਵਗੈਰਾ ਵੀ ਹੋਈ ਹੋਈ ਆ, ਉਹਦੇ ਤੇ ਜਾ ਕੇ ਵੀ ਪੈਸੇ ਲਾਉਣ ਦੀ ਲੋੜ ਨਹੀਂ ਜੀ।
ਸਾਰਾ ਕੁਝ ਓਕੇ ਹੈ ਜੀ? ਠੀਕ ਹੈ ਜੀ।
ਹਾਂਜੀ ਹਾਂਜੀ
ਲੈ ਵੀ ਦਰਸ਼ਕੋ, ਚੰਗੀ ਤਰ੍ਹਾਂ ਤੁਹਾਨੂੰ ਟਰੈਕਟਰ ਦਿਖਾਤਾ, ਰੇਟ ਦੱਸਤਾ।
ਹਾਂਜੀ, ਇਹ ਦੋ ਹਜ਼ਾਰ ਸੋਲਾਂ ਮਾਡਲ,
ਲੈ ਵੀ ਸੋਨਾਲੀਕਾ ਸੱਤ ਸੌ ਪੰਤਾਲੀ।
ਇਹ ਦੋ ਹਜ਼ਾਰ ਸੋਲਾਂ ਮਾਡਲ, ਤਿੰਨ ਲੱਖ ਪਚਾਨਵੇਂ ਹਜ਼ਾਰ ਡਿਮਾਂਡ ਆ। ਇਹ ਵੀ ਫੁੱਲ ਟੌਪ ਮਾਡਲ ਆ, ਪਾਵਰ ਸਟੀਅਰਿੰਗ ਆ, ਬਾਕੀ ਇਹ ਪਾਵਰ ਪਲੱਸ ਆ ਗਿਆ।
ਜੀ ਬਾਈ।
ਇਹ ਅਠਤਾਲੀ ਐਚ ਪੀ ਵਾਲਾ ਟਰੈਕਟਰ ਆ, ਮੰਨ ਕੇ ਚੱਲੋ ਵੀ ਜਿਵੇਂ ਆਪਾਂ ਸੋਨਾਲੀਕਾ ਪੰਜਾਹ ਵਾਲਾ ਕਹਿ ਦਿੰਨੇ ਆ, ਉਹਦੀ ਪਾਵਰ ਦਾ ਹੀ ਆ ਗਿਆ।
ਜੀ ਜੀ ਬਾਈ।
ਟਾਇਰ ਇਹਦੇ ਸੱਤਰ ਪੈਸੇ ਆ, ਡਬਲ ਡਿਸਟ੍ਰੀਬਿਊਟਰ ਵੀ ਆ, ਤੇਲ ਬ੍ਰੇਕਾਂ ਵੀ ਆ, ਪੀਟੀਓ ਵੀ ਰਿਵਰਸ ਆ, ਫੁੱਲ ਟੌਪ ਮਾਡਲ ਆ ਕਹਿੰਦਾ ਭਾਵ।
ਜੀ ਬਾਈ।
ਤਿੰਨ ਸਿਲੰਡਰ ਚ ਆ ਗਿਆ ਇਹ, ਖਰਚਾ ਘੱਟ ਆ, ਕੰਮ ਉਹਦੇ ਜਿੰਨਾ ਹੀ ਦਿੰਦਾ ਹੈਗਾ।
ਤਿੰਨ ਸਿਲੰਡਰ। ਜੀ ਬਾਈ।
ਹਾਂਜੀ, ਇਹਦੀ ਡਿਮਾਂਡ ਤਿੰਨ ਲੱਖ ਪਚਾਨਵੇਂ ਹਜ਼ਾਰ ਆ, ਸੋਲਾਂ ਮਾਡਲ ਆ, ਫਸਟ ਓਨਰ ਦਾ ਟਰੈਕਟਰ ਆ ਇਹ।
ਓਕੇ ਜੀ।
ਇਹ ਆਪਾਂ ਹਾਂ ਨਾ ਚ ਟਰੈਕਟਰ ਦੇ ਦਿਆਂਗੇ ਜੀ, ਤਿੰਨ ਲੱਖ ਤੇ ਸੱਠ ਹਜ਼ਾਰ ਦਾ ਟਰੈਕਟਰ ਦੇ ਦਿਆਂਗੇ।
ਤਿੰਨ ਸੱਠ ਦਾ ਜੀ।
ਹਾਂਜੀ ਹਾਂਜੀ, ਸੋਲਾਂ ਮਾਡਲ, ਟਾਇਰ ਪਚੱਤਰ ਪੈਸੇ ਲਾ ਲਓ, ਹੈ ਤਾਂ ਅੱਸੀ ਪਚੱਤਰ ਮੰਨ ਲਓ ਤੁਸੀਂ।
ਓਕੇ ਬਾਈ ਜੀ। ਪਝੱਤਰ ਹੈਗੇ ਜੀ ਬਾਈ।
ਹਾਂ, ਬਾਕੀ ਮਗਰਾੜਾ ਮਰੂੜਾਂ ਦੀ ਕੰਡੀਸ਼ਨ ਚੈੱਕ ਕਰਾ ਦਿਓ, ਕਿਤੇ ਕੋਈ ਗਲਾਵਟ ਨਹੀਂ, ਕੋਈ ਰੰਗ ਨਹੀਂ ਵੱਜਿਆ।
ਬਿਲਕੁਲ ਸਾਫ਼ ਪਏ ਹੋਏ ਆ।
ਹਾਂਜੀ ਹਾਂਜੀ, ਕਿਤੇ ਕੋਈ ਟਾਂਕਾ ਨਹੀਂ ਲੱਗਿਆ, ਕੋਈ ਵੈਲਡ ਨਹੀਂਗਾ।
ਜੀ ਜੀ। ਲੈ ਵੀ ਚੰਗੀ ਤਰ੍ਹਾਂ ਬੈਕ ਸਾਈਡ ਤੋਂ ਵੀ ਆਪਾਂ ਜਿਹੜੀ ਚੀਜ਼ ਦਿਖਾਉਣ ਵਾਲੀ ਹੁੰਦੀ ਆ, ਉਹ ਆਪਾਂ ਕੋਸ਼ਿਸ਼ ਕਰਦੇ ਆ ਵੀ ਸਾਰੀ ਤੁਹਾਨੂੰ ਦਿਖਾ ਦਿੱਤੀ ਜਾਵੇ।
ਹਾਂਜੀ ਹਾਂਜੀ,
ਜਿਵੇਂ ਮਰਗਾੜ ਵਗੈਰਾ ਹੋ ਗਏ, ਬੈਕ ਸਾਈਡ ਹੋ ਗਈ, ਇੰਜਨ ਹੋ ਗਿਆ।
ਹਾਂ ਹਾਂ ਬਾਕੀ ਇੱਕ ਚੀਜ਼ ਹੋਰ ਆ ਗਈ, ਕਈ ਨਾ ਮੰਨ ਕੇ ਚੱਲੋ ਵੀ ਤੁਹਾਡੀ ਜਿਵੇਂ ਵੀਡੀਓ ਦੇਖ ਕੇ ਫੋਨ ਕਰਦੇ ਆਗੇ ਹਨਾ, ਫੋਨ ਕਰਨਗੇ, ਉਦੋਂ ਬਾਅਦ ਪੁੱਛਣ ਲੱਗ ਜਾਂਦੇ ਵੀ ਕਿਹੜਾ ਮਾਡਲ ਆ।
ਠੀਕ ਹੈ ਬਾਈ ਜੀ।
ਹੁਣ ਜਿਹੜੇ ਇਹਦੀ ਆਪਾਂ ਜਾਣਕਾਰੀ ਬਰੀਕੀ ਚ ਇਸੇ ਗੱਲੋਂ ਦਿੱਤੀ ਆ, ਆਹ ਮਾਡਲ ਆ, ਇੰਨੀ ਕੰਡੀਸ਼ਨ ਆ, ਆਹ ਟਾਇਰ ਆ ਗਏ ਹਨਾ।
ਵੀ ਮਤਲਬ ਕਹਿਣ ਦਾ ਮਤਲਬ ਵੀ ਜਿਹੜੇ ਨੇ ਲੈਣਾ ਉਹੀ ਫੋਨ ਕਰਨਾ।
ਜੇ ਕਿਸੇ ਨੇ ਵੀ ਕਹਿਣ ਦਾ ਭਾਵ ਲੈਣਾ ਹਨਾ, ਉਹੀ ਫੋਨ ਕਰੇ। ਕਈ ਪਤਾ ਕੀ ਹੁੰਦਾ ਹੈਗਾ, ਸੌ ਚੋਂ ਨੱਬੇ ਪਚਾਨਵੇਂ ਪਰਸੈਂਟ ਕਾਲਾਂ ਇਹੋ ਜਿਹੀਆਂ ਆਉਂਦੀਆਂ ਹੁੰਦੀਆਂ ਵੀ ਬਈ ਤੁਹਾਡੇ ਕੋਲੇ ਟਰੈਕਟਰ ਆਹ ਕਿਹੜਾ ਮਾਡਲ ਆ, ਕਿੰਨੇ ਰੁਪਏ ਬਸ।
ਜੀ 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 ਜੀ
ਇਹ ਦੋ ਹਜ਼ਾਰ ਸੋਲਾਂ ਮਾਡਲ ਆ, ਇਹਦੀ ਪੰਜ ਲੱਖ ਪੰਦਰਾਂ ਹਜ਼ਾਰ ਡਿਮਾਂਡ ਆ।
ਜੀ ਬਾਈ।
ਇਹਦੀ ਪਹਿਲਾਂ ਸੀਗੀ ਇਹ ਪੰਜ ਪੈਂਤੀ, ਅੱਜ ਵੀਹ ਹਜ਼ਾਰ ਰੁਪਏ ਦੇ ਚੋਂ ਪਹਿਲਾਂ ਹੀ ਡਿਸਕਾਊਂਟ ਦਿੱਤਾ ਆਪਾਂ।
ਠੀਕ ਠੀਕ ਹੈ ਬਾਈ ਜੀ।
ਤੇ ਇਹ ਟਰੈਕਟਰ ਦੇ ਟਾਇਰ ਹੈਗੇ ਸੱਤਰ ਪੈਸੇ, ਮਗਰਲੇ ਅਗਲੇ ਨੱਬੇ ਪੈਸੇ ਆ।
ਜੀ ਜੀ ਜੀ
ਸੋਲਾਂ ਮਾਡਲ ਆ, ਕੰਡੀਸ਼ਨ ਦਾ ਟਰੈਕਟਰ ਹੈਗਾ, ਸ਼ੋਸ਼ਾ ਸਭ ਕੁਝ ਟਰੈਕਟਰ ਦਾ ਓਰੀਜਨਲ ਹੈਗਾ।
ਜੀ ਬਾਈ ਜੀ।
ਹਾਂਜੀ ਹਾਂਜੀ ਹਾਂਜੀ,
ਬਾਈ ਕਿਤੇ ਕੋਈ ਕਲਮ ਤਾਂ ਨਹੀਂ ਲੱਗੀ?
ਤੁਹਾਨੂੰ ਦੱਸਿਆ ਸੀ ਵੀ ਪੰਜ ਚਾਰ ਪਰਸੈਂਟ ਆਪਾਂ ਵਾਧਾ ਨਹੀਂ ਕਰਦੇ, ਮਾੜੀ ਮੋਟੀ ਵਪਾਰੀ ਨੂੰ ਆਦਤ ਹੁੰਦੀ ਹੈ, ਮਾੜਾ ਮੋਟਾ ਨਟਾਂ ਵੋਲਟਾਂ ਦੀ ਹੋਈ ਹੁੰਦੀ ਹੈਗੀ।
ਜੀ ਜੀ।
ਜਿਵੇਂ ਆਪਾਂ ਜਿਵੇਂ ਮੇਨ ਆ ਜਾਂਦੀ ਹੈ ਸ਼ੋ ਟਰੈਕਟਰ, ਸ਼ੋ ਹੋ ਗਈ, ਟੈਂਕੀ ਹੋ ਗਈ, ਇੰਜਨ ਹੋ ਗਿਆ, ਉਹ ਚੀਜ਼ਾਂ ਤੇ ਕਿਤੇ ਨਹੀਂਗਾ।
ਸ਼ੋ ਟਰੈਕਟਰ ਦੀ।
ਜਿਵੇਂ ਕਈ ਵਾਰੀ ਮਗਰਾੜ ਤੇ ਮਾੜਾ ਮੋਟਾ ਕੋਈ ਗਿਰਾਵਟ ਆ ਗਈ ਜਾਂ ਕੋਈ ਰੰਗ ਲੈ ਗਿਆ, ਉਹ ਚੀਜ਼ ਦਾ ਹੁੰਦਾ ਹੈਗਾ। ਇੰਨੀ ਗੱਲ ਆ ਵੀ ਜਿਹੜੇ ਕਿਸੇ ਦੀ ਹੋਈ ਵੀ ਹੋਈ ਚੰਗੀ ਹੋਈ, ਉਹ ਇਹ ਨਹੀਂਗਾ ਵੀ ਦੌੜੂ ਘੁਸੜੂ ਜਾ ਹੋਇਆ ਹੋਊਗਾ, ਉਹ ਨਹੀਂਗਾ ਵੀ ਮੰਨ ਕੇ ਚੱਲ ਵੀ ਪੰਜ ਪੰਜ ਸੱਤ ਸੱਤ ਹਜ਼ਾਰ ਰੁਪਇਆ ਇੱਕ ਟਰੈਕਟਰ ਦਾ ਮਾੜੀ ਮੋਟੀ ਟੱਚਿੰਗ ਦਾ ਅਸੀਂ ਪੇਂਟਰ ਨੂੰ ਦੇ ਦਿੰਦੇ ਚੰਗੇ ਨੂੰ।
ਜੀ ਬਾਈ ਜੀ। ਹਾਂਜੀ ਬਾਈ, ਉਹ ਤਾਂ ਹੈ।
ਹਾਂਜੀ
ਲਓ ਵੀ ਚੰਗੀ ਤਰ੍ਹਾਂ ਦੇਖ ਲਓ।
ਹਾਂ, ਬਾਕੀ ਕੰਡੀਸ਼ਨ ਚੈੱਕ ਕਰਾ ਦਿਓ, ਸਾਫ ਸੁੱਕਾ ਟਰੈਕਟਰ ਪਿਆ, ਕੋਈ ਕੋਰ ਕਾਰ ਨਹੀਂ ਨਿਕਲੀ ਗੀ। ਸੋਲਾਂ ਸੋਲਾਂ ਉਹ ਤਾਂ ਅੱਖਾਂ ਮੀਚ ਕੇ ਆ ਜੇ ਯਾਰ।
ਬਿਲਕੁਲ। ਤੇ ਬਾਈ ਜੀ ਕਾਗਜ਼ਾਂ ਦੀ ਪੂਰੀ ਫੁੱਲ ਗਾਰੰਟੀ? ਜੀ ਜੀ।
ਸੋਲਾਂ ਮਾਡਲ ਆ, ਤੁਹਾਨੂੰ ਦੱਸਿਆ ਸੀ ਪਹਿਲਾਂ ਪੰਜ ਪੈਂਤੀ ਸੀ, ਅੱਜ ਪੰਜ ਪੰਦਰਾਂ ਕੀਤਾ। ਇਹ ਟਰੈਕਟਰ ਜੇ ਲੈਣਾ ਇੱਕ ਹੀ ਰੇਟ ਹੋਰ ਵੀ ਡਿਸਕਾਊਂਟ ਦੇ ਦਿਆਂਗੇ, ਚਾਰ ਲੱਖ ਤੇ ਪਚੱਤਰ ਹਜ਼ਾਰ ਦਾ ਹਾਂ ਨਾ ਚ ਰੇਟ ਦੇ ਦਿਆਂਗੇ ਸੋਲਾਂ ਮਾਡਲ। ਊਂ ਵੈਸੇ ਪੰਜ ਲੱਖ ਤੋਂ ਬਾਹਰ ਦੇ ਵਿਕਦੇ ਆ।
ਓਕੇ ਬਾਈ ਜੀ। ਜੀ ਬਾਈ।
ਇਹ ਇੱਕ ਤਰ੍ਹਾਂ ਦਾ ਤੁਹਾਡੀ ਵੀਡੀਓ ਤੇ ਇੱਕ ਆਫਰ ਹੀ ਹੈਗਾ ਸੋਲਾਂ ਮਾਡਲ ਦਾ।
ਜੀ ਬਾਈ। ਜੀ ਬਾਈ।
ਹਾਂਜੀ, ਬਾਕੀ ਉਹ ਉਨਾਹਠ ਗਿਆਰਾਂ ਚੈੱਕ ਕਰਵਾ ਦਿਓ।
ਇਹ ਪਹਿਲਾਂ ਤਾਂ ਇੱਥੇ ਝਾਤੀ ਮਰਵਾ ਦਿਓ, ਇਹ ਹੈ ਆਪਣਾ ਲੋਕਲ ਨੰਬਰ ਆ ਪੀ ਵੀ ਜ਼ੀਰੋ ਤਿੰਨ ਬਠਿੰਡੇ ਦਾ, ਆਪਣੇ ਲੋਕਲ ਹੀ ਚੱਲਿਆ ਪਿਆ, ਦੋ ਹਜ਼ਾਰ ਇੱਕ ਮਾਡਲ ਆ।
ਜੀ ਜੀ। ਬਠਿੰਡੇ ਦਾ ਜੀ। ਜੀ ਬਾਈ।
ਤੇ ਬਾਕੀ ਆ ਰੰਗ ਦੀ ਗੱਲ ਕਰਕੇ ਦੇਖਣ ਚ ਤਾਂ ਵੀਡੀਓ ਚ ਐਂ ਲੱਗਦਾ ਵੀ ਖੱਟਾ ਖੱਟਾ ਜਿਹਾ ਸਾਰਾ ਕਰੀ ਫਿਰਦੇ ਹੁੰਦੇ ਆ।
ਜੀ।
ਗੱਲ ਕਰੇ ਇਹ ਨਾਲ ਆ ਟੈਂਕੀ ਤੇ ਝਾਤ ਮਰਾ ਦੇ ਵਿੱਚ ਦੀ ਸ਼ਕਲ ਵੀ ਦਿੰਦੀ ਆ ਤੇ ਰੀਜਨਲ ਆ।
ਹਾਂਜੀ ਹਾਂਜੀ। ਠੀਕ ਹੈ ਜੀ। ਜੀ ਜੀ। ਹਾਂ ਜੀ ਬਾਈ।
ਜੇ ਕੋਈ ਬੰਦਾ ਇਹਦੀ ਟੈਂਕੀ ਆ ਸ਼ੋ ਰੰਗ ਹੋਈ ਸਾਬਤ ਕਰਦੇ, ਆਪਾਂ ਟਰੈਕਟਰ ਫ੍ਰੀ ਦੇ ਦਿਆਂਗੇ, ਰੀਜਨਲ ਆ।
ਠੀਕ ਹੈ ਬਾਈ ਜੀ। ਜੀ ਬਾਈ।
ਮਗਰ ਹਾਰਡ ਮਗਰੂੜਾਂ ਦੀਆਂ ਛੱਤਾਂ ਵੀ ਚੈੱਕ ਕਰਵਾ ਦੇ, ਬੈਠਣ ਵਾਲੇ ਥਾਂ ਵੀ ਨਹੀਂ ਰੰਗ ਲੱਥਾ ਉੱਪਰੋਂ।
ਬਿਲਕੁਲ ਸਾਫ਼ ਪਿਆ ਹੋਇਆ ਟਰੈਕਟਰ ਆ।
ਹਾਂ ਹਾਂ ਨਵਾਂ ਟਰੈਕਟਰ ਆਗਾ ਤੇ ਚੂੰ ਦੀ ਆਵਾਜ਼ ਵੀ ਮਗਰਲੇ ਹਿੱਸੇ ਦੀ ਹੈ ਨਹੀਂ ਇਹਦੀ, ਮੰਨ ਕੇ ਚਲੋ ਵੀ ਚੂੰ ਵੀ ਨਹੀਂ ਕਰਦਾ ਹੈਗਾ।
ਜੀ ਬਾਈ। ਅੱਛਾ ਜੀ। ਜੀ ਜੀ।
ਆਹ ਚੀਜ਼ਾਂ ਹੁੱਕਾਂ ਹੱਕਾਂ ਸਾਰੀਆਂ ਪ੍ਰੋਪਰ ਉਵੇਂ ਕੰਮ ਕਰਦੀਆਂ ਟਰੈਕਟਰ ਦੀਆਂ, ਆਹ ਇਹਨਾਂ 'ਚ ਕੋਈ ਵਾਢਾ ਨਹੀਂ ਬਣਿਆ।
ਜੀ ਜੀ।
ਗੋਲੂ ਕਰਾਹੇ ਤੇ ਤੂੜੀ ਵਾਲੀ ਕਮੈਨ ਤੇ ਜੇ ਟਰੈਕਟਰ ਚੱਲਿਆ ਹੋਵੇ ਟਰੈਕਟਰ ਫ੍ਰੀ ਦੇ ਦਿਆਂਗੇ, ਭਾਵੇਂ ਮਗਰੋਂ ਜਿੱਥੋਂ ਲਿਆ ਉਹਦਾ ਨੰਬਰ ਦੇ ਦਿਆਂਗੇ, ਪਤਾ ਕਰਕੇ ਆ ਜਾਓ।
ਜੀ ਬਾਈ। ਮਤਲਬ ਕਿ ਘਰ ਦੇ ਵਿੱਚ ਹੀ ਚੱਲਿਆ ਹੋਇਆ।
ਹਾਂ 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 ਬਾਹੀ ਤੇ ਮਾੜਾ ਮੋਟਾ ਚੱਲਿਆ ਹੋਇਆ ਥੋੜਾ ਇਹ।
ਜੀ ਜੀ। ਚਲੋ ਉਹ ਤਾਂ ਚੱਲਦੇ ਵੀ ਆ ਬਾਈ, ਆਪਾਂ ਚਲਾਉਣ ਵਾਸਤੇ ਹੀ ਲੈਨੇ ਆ।
ਹਾਂ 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 ਬਾਕੀ ਟਰੈਕਟਰ ਦੀ ਟੈਂਕੀ ਦੀ ਕੰਡੀਸ਼ਨ ਤੋਂ ਹੀ ਪਤਾ ਲੱਗਦਾ, ਮੀਟਰ ਮੋਟਰ ਵੀ ਸਾਰੇ ਚੱਲਦੇ ਆ, ਸਪੀਡੋ ਸਪੂਡ ਵਾਲਾ ਆ ਟੈਂਕੀ ਦੀ ਕੰਡੀਸ਼ਨ ਦੱਸੀ ਜਾਂਦੀ ਆ।
ਜੀ ਜੀ। ਜੀ ਬਾਈ।
ਕਿਉਂ ਜੇ ਇਹਦੇ ਚ ਤੇਲ ਪਾਊ, ਕਈ ਟਰੈਕਟਰਾਂ ਦੀਆਂ ਇੱਥੋਂ ਫਿੱਕੀਆਂ ਹੋਈਆਂ ਪਈਆਂ ਹੁੰਦੀਆਂ, ਚਮਕ ਵੀ ਉਵੇਂ ਪਈ ਆ।
ਬਿਲਕੁਲ ਜੀ, ਰੰਗ ਉੱਡਿਆ ਪਿਆ ਹੁੰਦਾ ਜੀ।
ਹਾਂ ਚਮਕ ਵੀ ਉਵੇਂ ਪਈ ਆ।
ਜੀ।
ਮੇਨ ਗੱਲ ਇਹ ਆ, ਹੈਵੀ ਪਾਵਰ ਸਟੀਅਰਿੰਗ ਡਬਲ ਐਕਸ਼ਨ ਵਾਲਾ, ਚਾਲੀ ਬਿਆਲੀ ਹਜ਼ਾਰ ਰੁਪਇਆ ਲੱਗਦਾ ਹੈਗਾ।
ਜੀ। ਜੀ।
ਇਹ ਰੇ ਨਾਲ ਹੋਇਆ ਹੋਇਆ, ਪੈਂਹਠ ਬਾਈ ਦੇ ਹਿੱਸੇ ਵਾਲਾ, ਮੋਟੇ ਹਿੱਸੇ ਵਾਲਾ ਆ ਗਿਆ।
ਬਿਲਕੁਲ ਜੀ। ਜੀ ਬਾਈ। ਜੀ ਜੀ।
ਰੰਗ ਪੇਂਟ ਦੀ ਫਿਰ ਵੀ ਤੁਹਾਨੂੰ ਇਧਰੋਂ ਵੀ ਝਾਤ ਮਰਾ ਦਿਓ ਵੀ ਓਰੀਜਨਲ ਵਾਲਾ।
ਜੀ ਬਾਈ।
ਕੀ ਟਰੈਕਟਰ ਸੁੱਕਾ।
ਤੇ ਸੋਨੀ ਵੀਰੇ, ਕਿਹੜਾ ਸੀ ਇਹ ਮਾਡਲ?
ਇਹ ਦੋ ਹਜ਼ਾਰ ਇੱਕ ਪੰਜਾਬ ਨੰਬਰ ਆ, ਪਹਿਲੇ ਘਰ ਦਾ ਟਰੈਕਟਰ ਆ।
ਦੋ ਹਜ਼ਾਰ ਇੱਕ ਮਾਡਲ ਆ ਜੀ।
ਸਟਿੱਕਰ ਵੀ ਚੈੱਕ ਕਰਵਾ ਦਿਓ, ਆਹ ਸਟਿੱਕਰ ਸਟੁੱਕਰ ਸਭ ਕੁਝ ਨਾਲ ਦਾ ਪਿਆ ਤੱਕ ਟਰੈਕਟਰ ਦੇ, ਲੈਫਟ ਲੁਫਟ ਵਾਲੇ ਸਟਿੱਕਰ ਵੀ ਸਭ ਕੁਝ ਉਵੇਂ ਪਏ ਆ।
ਜੀ ਜੀ। ਜੀ। ਬਿਲਕੁਲ ਜੀ।
ਹਾਂਜੀ ਹਾਂਜੀ।
ਬਹੁਤ ਸਮਾਈ ਨਾਲ ਰੱਖਿਆ ਲੱਗਦਾ।
ਆਹ ਛਤਰੀ ਆਉਂਦੀ ਆ ਕੰਪਨੀ ਵੱਲੋਂ ਨਾਲ, ਤੇ ਕੰਪਨੀ ਵੱਲੋਂ ਛਤਰੀ ਆਏ ਤੱਕ ਨਾਲ ਦੀ, ਹੁੱਡ ਵੀ ਨਹੀਂ ਲਾਇਆ ਬੰਦੇ ਨੇ, ਤੇ ਹੈ ਵੀ ਨਾਲ ਦੀ, ਨਹੀਂ ਤਾਂ ਲੱਤ ਪਾਈਪਾਂ ਜਿਹੀਆਂ ਤੋੜ ਕੇ ਬਾਹਰ ਪਰੇ ਛੱਡ ਦਿੰਦਾ ਹੈਗਾ, ਬਾਅਦ ਚ ਹੁੱਡ ਲਵਾਈ ਫਿਰਦੇ ਹੈਗੇ।
ਬਿਲਕੁਲ ਜੀ। ਸਹੀ ਹੈ ਜੀ। ਜੀ। ਤੇ ਬਾਈ ਇਹਦੀ ਕੀ ਡਿਮਾਂਡ ਆ ਤੇ ਕਿੰਨਾ ਆਫਰ ਕਰੋਗੇ?
ਇਹਦੀ ਡਿਮਾਂਡ ਤਿੰਨ ਲੱਖ ਪਚਾਸੀ ਹਜ਼ਾਰ ਆ।
ਠੀਕ ਹੈ ਜੀ।
ਇਹ ਟਰੈਕਟਰ ਆਪਾਂ ਦੇ ਦਿਆਂਗੇ ਹਾਂ ਨਾ ਚ ਤਿੰਨ ਲੱਖ ਤੇ ਪਚਵੰਜਾ ਹਜ਼ਾਰ ਦਾ। ਹਾਂ ਜੇਕਰ ਟਰੈਕਟਰ 'ਚ ਕੋਈ ਕਮੀ ਨਿਕਲਦੀ ਆ, ਬੰਦਾ ਜਿੱਥੋਂ ਮਰਜ਼ੀ ਆਉਂਦਾ, ਆਉਣ ਜਾਣ ਦਾ ਭਾਵੇਂ ਤੇਲ ਦਾ ਖਰਚਾ ਲੈ ਜੇ, ਜੇ ਕਮੀ ਕੱਢ ਕੇ ਜਾਵੇ ਤਾਂ।
ਤਿੰਨ ਪਚਵੰਜਾ ਦਾ। ਜੀ ਜੀ। ਜੀ ਜੀ।
ਹਾਂ ਹਾਂ ਪਾਵਰ ਸਟੀਅਰਿੰਗ ਫੁੱਲ ਨਜਾਇਜ਼ ਚੰਗਾ ਟਰੈਕਟਰ ਹੈਗਾ, ਕੋਈ ਉਹ ਨਹੀਂਗਾ ਵੀ ਇੱਕਦਮ ਦਾ ਕੂੜਾ ਕਬਾੜ ਜਾ ਹੁੰਦਾ ਹੈਗਾ।
ਜੀ ਜੀ ਜੀ। ਸਹੀ ਹੈ ਬਾਈ।
ਹਾਂਜੀ ਹਾਂਜੀ।
ਬਿਲਕੁਲ ਸਾਫ਼ ਹਾਲਤ ਦੇ ਵਿੱਚ ਬਾਈ ਦਰਸ਼ਕੋ ਪਿਆ ਹੋਇਆ।
ਹਾਂ ਹਾਂ ਬਾਕੀ ਆਹ ਚੀਜ਼ਾਂ ਦੇ ਵਾਢੇ ਬੂਢੇ ਚੈੱਕ ਕਰਵਾ ਦਿਓ ਨਾ, ਗੇਰਾਂ ਗੂਰਾਂ ਵਾਲੇ ਉਵੇਂ ਪ੍ਰੋਪਰ ਪਏ ਆ, ਕੋਈ ਵਾਢਾ ਬੂਢਾ ਨਹੀਂ ਬਣਿਆ ਹਜੇ ਤੱਕ ਇਹਦੇ 'ਚ, ਨਹੀਂ ਤਾਂ ਭੰਨੇ ਪਏ ਹੁੰਦੇ ਹੈਗੇ।
ਜੀ ਜੀ। ਬਿਲਕੁਲ ਸਾਫ਼ ਪਿਆ ਜੀ।
ਹਾਂਜੀ ਹਾਂਜੀ।
ਬਾਈ ਆਪਣਾ ਜਿਹੜਾ ਨੰਬਰ ਆ ਉਹ ਦਰਸ਼ਕਾਂ ਨੂੰ ਆਪਾਂ ਸ਼ੇਅਰ ਜ਼ਰੂਰ ਕਰੋ ਜੀ।
ਨੰਬਰ ਆਪਣਾ ਨੋਟ ਕਰ ਲਓ, ਚੁਰਾਨਵੇਂ ਛੇ ਸੌ ਚਾਲੀ ਜ਼ੀਰੋ ਤੇਈ ਪੰਜਾਹ, ਚੁਰਾਨਵੇਂ ਛੇ ਸੌ ਚਾਲੀ ਜ਼ੀਰੋ ਤੇਈ ਪੰਜਾਹ।
ਠੀਕ। ਜੀ ਜੀ।
ਬਾਕੀ ਜੇ ਕਿਸੇ ਨੇ ਲੋਨ ਲੱਪਾ ਕਰਵਾਉਣਾ ਹੋਵੇ, ਲੋਨ ਲੱਪਾ ਆਪਾਂ ਕਰਵਾ ਕੇ ਦੇ ਦਿਆਂਗੇ।
ਫੈਸਿਲਿਟੀ ਪੂਰੀ ਫੁੱਲ ਹੈ ਜੀ।
ਹਾਂ ਹਾਂ ਬਾਕੀ ਆਪਾਂ ਵੀਡੀਓ 'ਚ ਸਾਰੇ ਟਰੈਕਟਰ ਦਿਖਾਈ ਦਿੱਤੇ, ਬਾਕੀ ਜੇਕਰ ਕਿਸੇ ਨੇ ਆਪਦੀ ਡਿਮਾਂਡ ਦਾ ਵੀ ਟਰੈਕਟਰ ਚਾਹੀਦਾ ਹੁੰਦਾ, ਵੀਡੀਓ 'ਚ ਨਾ ਦੇਖਿਆ ਹੋਵੇ, ਆਪਣੇ ਨਾਲ ਕਨੈਕਟ ਕਰ ਲੇ, ਹੋ ਸਕਦਾ ਆਪਣੇ ਕੋਲੇ ਘਰੇ ਖੜਾ ਹੋਵੇ।
ਜੀ ਜੀ। ਜੀ ਜੀ। ਭਾਈ ਦਰਸ਼ਕੋ, ਅਸੀਂ ਕੋਸ਼ਿਸ਼ ਕੀਤੀ ਹੈ ਵੀ ਜਿਹੜੇ ਟਰੈਕਟਰ ਆ ਉਹ ਸਾਨੂੰ ਲਗਭਗ ਸਾਰੇ ਦਿਖਾਏ ਜਾਣ, ਪਰ ਸਾਰੇ ਆਪਾਂ ਵੀਡੀਓ ਫਿਰ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ ਆ।
ਹਾਂਜੀ ਹਾਂਜੀ।
ਬਾਈ ਵਰਗਿਆਂ ਕੋਲ ਹੋਰ ਬਹੁਤ ਸਾਰੇ ਟਰੈਕਟਰ ਖੜੇ ਹੋਏ ਆ।
ਹਾਂਜੀ
ਜੇਕਰ ਕੋਈ ਕਿਸੇ ਵੀ ਟਰੈਕਟਰ ਦੀ ਜਾਣਕਾਰੀ ਲੈਣਾ ਚਾਹੁੰਦਾ, ਲੈਣਾ ਉਹਨੇ ਟਰੈਕਟਰ, ਤਾਂ ਬਾਈ ਵਰਗਿਆਂ ਨਾਲ ਸੰਪਰਕ ਕਰਨਾ, ਤੇ ਜਿਹੜੇ ਬੇਫਾਲਤੂ ਦੇ ਫੋਨ ਕਰਕੇ ਛੱਡ ਦਿੰਦੇ ਆ ਉਹ ਨਾ ਕਰਨਾ, ਕਿਉਂਕਿ ਬਾਈ ਵਰਗੇ ਫਿਰ ਇਸ ਚੀਜ਼ ਨਾਲ।
ਹਾਂ ਹਾਂ ਹਾਂਜੀ ਹਾਂਜੀ ਇੱਕ WhatsApp ਤੇ ਫੋਟੋ ਆਣੀ ਪੈਣੀ, ਮੇਨ ਗੱਲ ਤਾਂ ਇਹ ਆ।
ਜੀ
ਬਾਕੀ ਜਿਹੜੀ ਚੀਜ਼ ਤੁਹਾਨੂੰ ਕੰਡੀਸ਼ਨ ਦੱਸਤੀ ਉਨੀ ਨਿਕਲੂਗੀ, ਉਦੋਂ ਜੇ ਘੱਟ ਨਿਕਲਦੀ ਹੈ ਭਾਵੇਂ ਆਉਣ ਜਾਣ ਦਾ ਤੇਲ ਦਾ ਖਰਚਾ ਲੈ ਲਿਆ ਆਪਦਾ।
ਠੀਕ ਹੈ ਬਾਈ ਜੀ, ਠੀਕ।
ਹਾਂਜੀ ਹਾਂਜੀ,
ਸੋਨੀ ਵੀਰੇ, ਤੁਹਾਡਾ ਬਹੁਤ ਬਹੁਤ ਧੰਨਵਾਦ ਬਾਈ।
ਧੰਨਵਾਦ ਜੀ ਬਹੁਤ ਬਹੁਤ।